ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ D five channel Punjabi, ਮੈਂ ਹਾਂ ਵਿਵੇਕ ਸ਼ਰਮਾ। ਅਕਾਲੀ ਦਲ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਲੰਮੇ ਹੱਥੀ ਲਿਆ ਗਿਆ। ਦਰਅਸਲ ਮਾਮਲਾ ਤਰਨਤਾਰਨ ਜ਼ਿਮਨੀ ਚੋਣ ਦੇ ਨਾਲ ਜੁੜਿਆ ਹੋਇਆ ਹੈ। ਤਰਨਤਾਰਨ ਜ਼ਿਮਨੀ ਚੋਣ ਵਿੱਚ ਅਕਾਲੀ ਦਲ ਦੇ ਕੁਝ ਵਰਕਰਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਇਹਨਾਂ ਸਾਰਿਆਂ ਨੂੰ ਹੁਣ ਜ਼ਮਾਨਤ ਮਿਲ ਗਈ ਹੈ। ਤਾਂ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਬੁਲਾਰਾ ਅਰਸ਼ਦੀਪ ਕਲੇਰ ਨੇ ਇਸ ਮਾਮਲੇ ਨੂੰ ਲੈ ਕੇ ਬਿਆਨ ਜਾਰੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹ ਪੂਰਾ ਜਿਹੜਾ ਗ੍ਰਿਫਤਾਰੀ ਹੋਈ ਸੀ, ਉਹ ਇੱਕ ਪ੍ਰਸ਼ਾਸਨ ਵੱਲੋਂ ਕੀਤੀ ਗਈ ਵਿਉਂਤਬੰਦੀ ਸੀ। ਹਾਲਾਂਕਿ ਅਦਾਲਤ ਨੇ ਜਿਨ੍ਹਾਂ ਜਿਨ੍ਹਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ, ਉਹਨਾਂ ਸਾਰਿਆਂ ਨੂੰ ਅਗਾਊਂ ਜ਼ਮਾਨਤ ਦੇ ਦਿੱਤੀ ਹੈ। ਇਸ ਤੋਂ ਬਾਅਦ ਹੁਣ ਜਿਹੜਾ ਪ੍ਰਸ਼ਾਸਨ ਦਾ ਜਿਹੜੀ ਸਾਜ਼ਿਸ਼ ਰਚੀ ਗਈ ਸੀ, ਉਸ ਤੋਂ ਪਰਦਾ ਚੁੱਕਿਆ ਗਿਆ। ਹੋਰ ਕੀ ਕੁਝ ਕਿਹਾ ਅਰਸ਼ਦੀਪ ਕਲੇਰ ਨੇ, ਜਾਣ ਲੈਂਦੇ ਹਾਂ।
ਦੇਖੋ, ਤਰਨ ਤਾਰਨ ਦੀ ਜਿਹੜੀ ਉਪ ਚੋਣ ਹੈ, ਉਹਦੇ ਨਤੀਜਿਆਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਅੰਦਰ ਇੰਨੀ ਬੁਖਲਾਹਟ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰ ਸਹਿਬਾਨਾਂ ਤੇ ਧੜਾਧੜ ਝੂਠੇ ਪਰਚੇ ਦਿੱਤੇ ਜਾ ਰਹੇ। ਸੱਤਾ ਦਾ ਨਸ਼ਾ ਤੇ ਹੰਕਾਰ ਇੰਨਾ ਸਿਰ ਚੜ੍ਹ ਕੇ ਬੋਲਿਆ ਕਿ ਮਹਿਲਾਵਾਂ ਨੂੰ ਵੀ ਨਹੀਂ ਬਖਸ਼ਿਆ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਤਰਨ ਤਾਰਨ ਦੇ ਮਹਿਲਾ ਵਰਕਰ ਹੈ, ਲੀਡਰ ਹੈ, ਉਹਨਾਂ ਦੇ ਖਿਲਾਫ ਪਰਚਾ। ਜਿਹੜੇ ਸਾਡੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਜੀ ਦੀ ਬੇਟੀ ਹੈ ਕੰਚਨਪ੍ਰੀਤ, ਚੋਣ ਪ੍ਰਚਾਰ ਦੇ ਦੌਰਾਨ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚਾਰ ਝੂਠੇ ਪਰਚੇ ਕੰਚਨਪ੍ਰੀਤ ਤੇ ਦਰਜ ਕੀਤੇ। ਤੇ ਅੱਜ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਚਾਰਾਂ ਦੇ ਵਿੱਚ ਜਿਹੜੀ ਉੱਥੇ ਦੀ ਜ਼ਿਲ੍ਹਾ ਅਦਾਲਤ ਹੈ, ਉਹਨਾਂ ਨੇ ਬੇਲ ਦੇ ਦਿੱਤੀ ਹੈ। ਮਤਲਬ ਤਿੰਨ ਝੂਠੇ ਪਰਚੇ ਤਰਨ ਤਾਰਨ 'ਚ ਦਰਜ ਕੀਤੇ, ਇੱਕ ਝੂਠਾ ਪਰਚਾ ਮਜੀਠੇ ਦਰਜ ਕੀਤਾ। ਤੇ ਮਜੀਠੇ ਤਾਂ ਕੱਲ੍ਹ ਇਹ ਹਾਲ ਸੀ ਕਿ ਜਦੋਂ ਸਾਡੇ ਵਕੀਲ ਉੱਥੇ ਪ੍ਰਵੀਨ ਜੀ ਪੇਸ਼ ਹੋਏ, ਉੱਥੇ ਐਸਐਸਪੀ ਵੀ, ਉੱਥੇ ਐਸਪੀ, ਉੱਥੇ ਡੀਐਸਪੀ, ਉੱਥੇ ਐਸਐਚਓ, ਮਤਲਬ ਇਹਨਾਂ ਹਾਈ ਪ੍ਰੋਫਾਈਲ ਬਣਾ ਦਿੰਦੇ, ਕਹਿੰਦੇ ਜੀ ਕੰਚਨਪ੍ਰੀਤ ਨੂੰ ਬੇਲ ਨਹੀਂ ਦੇਣੀ। ਪਰ ਅਦਾਲਤ ਨੇ ਮੈਰਿਟਸ ਦੇ ਉੱਤੇ ਕੰਚਨਪ੍ਰੀਤ ਨੂੰ ਮਜੀਠੇ ਵਾਲੇ ਕੇਸ ਦੇ ਵਿੱਚ ਵੀ ਬੇਲ ਦਿੱਤੀ। ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦੱਸੂਗੀ ਕਿ ਤੁਸੀਂ ਤਾਂ ਕਹਿੰਦੇ ਸੀ ਜੀ ਕ੍ਰਿਮੀਨਲ ਨੂੰ ਇਲੈਕਸ਼ਨ ਲੜਾਤੀ, ਅਦਾਲਤਾਂ ਨੇ ਤਾਂ ਮੰਨਿਆ ਨਹੀਂ ਵੀ ਕ੍ਰਿਮੀਨਲ ਹੈ। ਮਤਲਬ ਇਲੈਕਸ਼ਨ ਕਮਿਸ਼ਨ ਆਮ ਆਦਮੀ ਪਾਰਟੀ ਨਾਲ ਸਹਿਮਤ ਨਹੀਂ, ਕਿਉਂਕਿ ਜਿਸ ਤਰੀਕੇ ਦੀ ਧੱਕੇਸ਼ਾਹੀ ਸੀ, ਉੱਥੇ ਡੀਐਸਪੀਆਂ ਦੀ ਵੀ ਬਦਲੀ ਹੋਈ, ਐਸਐਸਪੀ ਵੀ ਸਸਪੈਂਡ ਹੋਏ, ਡੀਜੀਪੀ ਸਾਹਿਬ ਵੀ ਤਲਬ ਹੋਏ। ਜਿਹੜੀਆਂ ਅਦਾਲਤਾਂ ਨੇ, ਜ਼ਿਲ੍ਹਾ ਅਦਾਲਤ ਚਾਹੇ ਤਰਨ ਤਾਰਨ ਦੀ ਹੋਵੇ, ਚਾਹੇ ਮਜੀਠੇ ਦੀ ਹੋਵੇ, ਅੰਮ੍ਰਿਤਸਰ ਦੀ, ਉਹ ਵੀ ਸਰਕਾਰ ਦੇ ਨਾਲ ਸਹਿਮਤ ਨਹੀਂ। ਪੰਜਾਬ ਦੇ ਲੋਕਾਂ ਨੇ ਤਾਂ ਸਹਿਮਤ ਕੀ ਹੋਣਾ, ਕਿਉਂਕਿ ਤਰਨ ਤਾਰਨ ਦੀ ਚੋਣਾਂ 'ਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਸ਼ੀਸ਼ਾ ਦਿਖਾਤਾ ਕਿ ਐਡੇ ਸਿਆਸੀ ਧੱਕੇ ਦੇ ਬਾਵਜੂਦ, ਮਤਲਬ ਪੂਰਾ ਸਰਕਾਰੀ ਤੰਤਰ ਲਾਤਾ, ਮਸ਼ੀਨਰੀ ਦਾ ਰੱਜ ਕੇ ਦੁਰਉਪਯੋਗ ਹੋਇਆ, ਤੇ ਜਿੱਤ ਕਿੰਨੇ ਤੇ ਹੋਈ? ਦਸ ਹਜ਼ਾਰ ਤੇ। ਇਹ ਦੋ ਹਜ਼ਾਰ ਸਤਾਈ 'ਚ ਤਾਂ ਪੁਲਿਸ ਨੇ ਇਲੈਕਸ਼ਨ ਨੇ ਲੜ ਨਹੀਂ ਦੇਣੀ। ਸੋ ਹੁਣ ਜਿਹੜੇ ਮੰਤਰੀ ਬੜੀ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਦੇ ਸੀ ਕਿ ਜੀ ਕ੍ਰਿਮੀਨਲਾਂ ਨੂੰ ਲੜਾਤਾ, ਤੇ ਅੱਜ ਜਵਾਬ ਅਦਾਲਤਾਂ ਨੇ ਦੇਤਾ ਕਿ ਉਹ ਕ੍ਰਿਮੀਨਲ ਨਹੀਂ ਹੈ।
ਔਰ ਦੂਸਰੇ ਜਿਹੜੇ ਕਹਿੰਦੇ ਸੀ ਜੀ ਪਤਾ ਨਹੀਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਿੱਥੇ ਭੱਜ ਗਏ, ਮੈਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਸੰਘਰਸ਼ਾਂ ਚੋਂ ਨਿਕਲੀ ਹੋਈ ਜਮਾਤ ਹੈ। ਸ਼੍ਰੋਮਣੀ ਅਕਾਲੀ ਦਲ ਡਟ ਕੇ ਮੁਕਾਬਲਾ ਕਰੂਗਾ, ਉਰੀਆਂ ਕਿਤੇ ਨਹੀਂ ਗਏ। ਔਰ ਇਹ ਜਿਹੜੇ ਵਹਿਮ ਨੇ ਸਰਕਾਰ ਦੇ ਕਿ ਝੂਠੇ ਪਰਚਿਆਂ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਨੂੰ ਦਬਾ ਲੈਣਗੇ, ਉਰੇ ਅਦਾਲਤਾਂ ਨੇ, ਉਰੇ ਸੰਵਿਧਾਨ ਹੈ ਤੇ ਸੰਵਿਧਾਨ ਦੇ ਦਾਇਰੇ ਦੇ ਵਿੱਚੋਂ ਬਾਹਰ ਜਾ ਕੇ ਜਿਹੜਾ ਵੀ ਕੰਮ ਹੋਊਗਾ, ਅਦਾਲਤ ਬੈਠੀ ਹੈ, ਅਦਾਲਤਾਂ ਦੇ ਵਿੱਚ ਲੈ ਕੇ ਜਾਵਾਂਗੇ। ਤੇ ਮੈਂ ਹੁਣ ਵੀ ਅਫਸਰਸ਼ਾਹੀ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਝੂਠੇ ਪਰਚੇ ਨੇ, ਇਹ ਸਭ ਦੇ ਨਿਤਾਰੇ ਹੋ ਰਹੇ ਨੇ। ਕੱਲ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਿਹੜੇ I T wing ਦੇ ਪ੍ਰਧਾਨ ਨਛੱਤਰ ਗਿੱਲ ਸੀ, ਉਹਨਾਂ ਦੀ ਗ੍ਰਿਫਤਾਰੀ ਨੂੰ ਵੀ ਤਾਂ ਗੈਰ ਕਾਨੂੰਨੀ ਦੱਸਿਆ। ਤਾਂ ਇਸ ਤੋਂ ਬਾਅਦ ਮੈਨੂੰ ਲੱਗਦਾ ਕਿ ਹੁਣ ਕੁਝ ਰਹਿ ਨਹੀਂ ਜਾਂਦਾ। ਅਫਸਰ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿਣ ਤੇ ਹੋਰ ਜਿਹੜੇ ਝੂਠੇ ਪਰਚੇ ਸਰਕਾਰ ਕਹਿ ਰਹੀ ਹੈ, ਜਿਹੜਾ ਮਨੀਸ਼ ਸਿਸੋਦੀਆ ਸਾਮ ਦਾਮ ਦੰਡ ਭੇਦ ਲਾਉਣਾ ਚਾਹੁੰਦੇ ਨੇ, ਇਹਨਾਂ ਤੋਂ ਅਫਸਰ ਵੀ ਹੁਣ ਗੁਰੇਜ਼ ਕਰਨ।
ਅਕਾਲੀ ਦਲ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਲੰਮੇ ਹੱਥੀ ਲਿਆ ਗਿਆ। ਦਰਅਸਲ ਮਾਮਲਾ ਤਰਨਤਾਰਨ ਜ਼ਿਮਨੀ ਚੋਣ ਦੇ ਨਾਲ ਜੁੜਿਆ ਹੋਇਆ ਹੈ। ਤਰਨਤਾਰਨ ਜ਼ਿਮਨੀ ਚੋਣ ਵਿੱਚ ਅਕਾਲੀ ਦਲ ਦੇ ਕੁਝ ਵਰਕਰਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਇਹਨਾਂ ਸਾਰਿਆਂ ਨੂੰ ਹੁਣ ਜ਼ਮਾਨਤ ਮਿਲ ਗਈ ਹੈ। ਤਾਂ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਬੁਲਾਰਾ ਅਰਸ਼ਦੀਪ ਕਲੇਰ ਨੇ ਇਸ ਮਾਮਲੇ ਨੂੰ ਲੈ ਕੇ ਬਿਆਨ ਜਾਰੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹ ਪੂਰਾ ਜਿਹੜਾ ਗ੍ਰਿਫਤਾਰੀ ਹੋਈ ਸੀ, ਉਹ ਇੱਕ ਪ੍ਰਸ਼ਾਸਨ ਵੱਲੋਂ ਕੀਤੀ ਗਈ ਵਿਉਂਤਬੰਦੀ ਸੀ। ਹਾਲਾਂਕਿ ਅਦਾਲਤ ਨੇ ਜਿਨ੍ਹਾਂ ਜਿਨ੍ਹਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ, ਉਹਨਾਂ ਸਾਰਿਆਂ ਨੂੰ ਅਗਾਊਂ ਜ਼ਮਾਨਤ ਦੇ ਦਿੱਤੀ ਹੈ। ਇਸ ਤੋਂ ਬਾਅਦ ਹੁਣ ਜਿਹੜਾ ਪ੍ਰਸ਼ਾਸਨ ਦਾ ਜਿਹੜੀ ਸਾਜ਼ਿਸ਼ ਰਚੀ ਗਈ ਸੀ, ਉਸ ਤੋਂ ਪਰਦਾ ਚੁੱਕਿਆ ਗਿਆ। ਹੋਰ ਕੀ ਕੁਝ ਕਿਹਾ ਅਰਸ਼ਦੀਪ ਕਲੇਰ ਨੇ, ਜਾਣ ਲੈਂਦੇ ਹਾਂ।
ਦੇਖੋ, ਤਰਨ ਤਾਰਨ ਦੀ ਜਿਹੜੀ ਉਪ ਚੋਣ ਹੈ, ਉਹਦੇ ਨਤੀਜਿਆਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਅੰਦਰ ਇੰਨੀ ਬੁਖਲਾਹਟ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰ ਸਾਹਿਬਾਨਾਂ ਤੇ ਧੜਾਧੜ ਝੂਠੇ ਪਰਚੇ ਦਿੱਤੇ ਜਾ ਰਹੇ ਨੇ। ਸੱਤਾ ਦਾ ਨਸ਼ਾ ਤੇ ਹੰਕਾਰ ਇੰਨਾ ਸਿਰ ਚੜ੍ਹ ਕੇ ਬੋਲਿਆ ਕਿ ਮਹਿਲਾਵਾਂ ਨੂੰ ਵੀ ਨਹੀਂ ਬਖਸ਼ਿਆ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਤਰਨ ਤਾਰਨ ਦੇ ਮਹਿਲਾ ਵਰਕਰ ਹੈ, ਲੀਡਰ ਹੈ, ਉਹਨਾਂ ਦੇ ਖਿਲਾਫ ਪਰਚਾ। ਜਿਹੜੇ ਸਾਡੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਜੀ ਦੀ ਬੇਟੀ ਹੈ ਕੰਚਨਪ੍ਰੀਤ, ਚੋਣ ਪ੍ਰਚਾਰ ਦੇ ਦੌਰਾਨ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚਾਰ ਝੂਠੇ ਪਰਚੇ ਕੰਚਨਪ੍ਰੀਤ ਤੇ ਦਰਜ ਕੀਤੇ। ਤੇ ਅੱਜ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਚਾਰਾਂ ਦੇ ਵਿੱਚ ਜਿਹੜੀ ਉੱਥੇ ਦੀ ਜ਼ਿਲ੍ਹਾ ਅਦਾਲਤ ਹੈ, ਉਹਨਾਂ ਨੇ ਬੇਲ ਦੇ ਦਿੱਤੀ ਹੈ। ਮਤਲਬ ਤਿੰਨ ਝੂਠੇ ਪਰਚੇ ਤਰਨ ਤਾਰਨ 'ਚ ਦਰਜ ਕੀਤੇ, ਇੱਕ ਝੂਠਾ ਪਰਚਾ ਮਜੀਠੇ ਦਰਜ ਕੀਤਾ। ਤੇ ਮਜੀਠੇ ਤਾਂ ਕੱਲ੍ਹ ਇਹ ਹਾਲ ਸੀ ਕਿ ਜਦੋਂ ਸਾਡੇ ਵਕੀਲ ਉੱਥੇ ਪ੍ਰਵੀਨ ਜੀ ਪੇਸ਼ ਹੋਏ, ਉੱਥੇ ਐਸਐਸਪੀ ਵੀ, ਉੱਥੇ ਐਸਪੀ, ਉੱਥੇ ਡੀਐਸਪੀ, ਉੱਥੇ ਐਸਐਚਓ, ਮਤਲਬ ਇਹਨਾਂ ਹਾਈ ਪ੍ਰੋਫਾਈਲ ਬਣਾ ਦਿੰਦੇ, ਕਹਿੰਦੇ ਜੀ ਕੰਚਨਪ੍ਰੀਤ ਨੂੰ ਬੇਲ ਨਹੀਂ ਦੇਣੀ। ਪਰ ਅਦਾਲਤ ਨੇ ਮੈਰਿਟਸ ਦੇ ਉੱਤੇ ਕੰਚਨਪ੍ਰੀਤ ਨੂੰ ਮਜੀਠੇ ਵਾਲੇ ਕੇਸ ਦੇ ਵਿੱਚ ਵੀ ਬੇਲ ਦਿੱਤੀ। ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦੱਸੂਗੀ ਕਿ ਤੁਸੀਂ ਤਾਂ ਕਹਿੰਦੇ ਸੀ ਜੀ ਕ੍ਰਿਮੀਨਲ ਨੂੰ ਇਲੈਕਸ਼ਨ ਲੜਾਤੀ, ਅਦਾਲਤਾਂ ਨੇ ਤਾਂ ਮੰਨਿਆ ਨਹੀਂ ਵੀ ਕ੍ਰਿਮੀਨਲ ਹੈ।
ਮਤਲਬ ਇਲੈਕਸ਼ਨ ਕਮਿਸ਼ਨ ਆਮ ਆਦਮੀ ਪਾਰਟੀ ਨਾਲ ਸਹਿਮਤ ਨਹੀਂ, ਕਿਉਂਕਿ ਜਿਸ ਤਰੀਕੇ ਦੀ ਧੱਕੇਸ਼ਾਹੀ ਸੀ, ਉੱਥੇ ਡੀਐਸਪੀਆਂ ਦੀ ਵੀ ਬਦਲੀ ਹੋਈ, ਐਸਐਸਪੀ ਵੀ ਸਸਪੈਂਡ ਹੋਏ, ਡੀਜੀਪੀ ਸਾਹਿਬ ਵੀ ਤਲਬ ਹੋਏ। ਜਿਹੜੀਆਂ ਅਦਾਲਤਾਂ ਨੇ, ਜ਼ਿਲ੍ਹਾ ਅਦਾਲਤ ਚਾਹੇ ਤਰਨ ਤਾਰਨ ਦੀ ਹੋਵੇ, ਚਾਹੇ ਮਜੀਠੇ ਦੀ ਹੋਵੇ, ਅੰਮ੍ਰਿਤਸਰ ਦੀ, ਉਹ ਵੀ ਸਰਕਾਰ ਦੇ ਨਾਲ ਸਹਿਮਤ ਨਹੀਂ। ਪੰਜਾਬ ਦੇ ਲੋਕਾਂ ਨੇ ਤਾਂ ਸਹਿਮਤ ਕੀ ਹੋਣਾ, ਕਿਉਂਕਿ ਤਰਨ ਤਾਰਨ ਦੀ ਚੋਣਾਂ 'ਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਸ਼ੀਸ਼ਾ ਦਿਖਾਤਾ ਕਿ ਐਡੇ ਸਿਆਸੀ ਧੱਕੇ ਦੇ ਬਾਵਜੂਦ, ਮਤਲਬ ਪੂਰਾ ਸਰਕਾਰੀ ਤੰਤਰ ਲਾਤਾ, ਮਸ਼ੀਨਰੀ ਦਾ ਰੱਜ ਕੇ ਦੁਰਉਪਯੋਗ ਹੋਇਆ, ਤੇ ਜਿੱਤ ਕਿੰਨੇ ਤੇ ਹੋਈ? ਦਸ ਹਜ਼ਾਰ ਤੇ। ਇਹ ਦੋ ਹਜ਼ਾਰ ਸਤਾਈ 'ਚ ਤਾਂ ਪੁਲਿਸ ਨੇ ਇਲੈਕਸ਼ਨ ਨੇ ਲੜ ਨਹੀਂ ਦੇਣੀ। ਸੋ ਹੁਣ ਜਿਹੜੇ ਮੰਤਰੀ ਬੜੀ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਦੇ ਸੀ ਕਿ ਜੀ ਕ੍ਰਿਮੀਨਲਾਂ ਨੂੰ ਲੜਾਤਾ, ਤੇ ਅੱਜ ਜਵਾਬ ਅਦਾਲਤਾਂ ਨੇ ਦੇਤਾ ਕਿ ਉਹ ਕ੍ਰਿਮੀਨਲ ਨਹੀਂ ਹੈ। ਔਰ ਦੂਸਰੇ ਜਿਹੜੇ ਕਹਿੰਦੇ ਸੀ ਜੀ ਪਤਾ ਨਹੀਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਿੱਥੇ ਭੱਜ ਗਏ, ਮੈਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਸੰਘਰਸ਼ਾਂ ਚੋਂ ਨਿਕਲੀ ਹੋਈ ਜਮਾਤ ਹੈ। ਸ਼੍ਰੋਮਣੀ ਅਕਾਲੀ ਦਲ ਡਟ ਕੇ ਮੁਕਾਬਲਾ ਕਰੂਗਾ, ਉਰੀਆਂ ਕਿਤੇ ਨਹੀਂ ਗਏ। ਔਰ ਇਹ ਜਿਹੜੇ ਵਹਿਮ ਨੇ ਸਰਕਾਰ ਦੇ ਕਿ ਝੂਠੇ ਪਰਚਿਆਂ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਨੂੰ ਦਬਾ ਲੈਣਗੇ, ਉਰੇ ਅਦਾਲਤਾਂ ਨੇ, ਉਰੇ ਸੰਵਿਧਾਨ ਹੈ ਤੇ ਸੰਵਿਧਾਨ ਦੇ ਦਾਇਰੇ ਦੇ ਵਿੱਚੋਂ ਬਾਹਰ ਜਾ ਕੇ ਜਿਹੜਾ ਵੀ ਕੰਮ ਹੋਊਗਾ, ਅਦਾਲਤ ਬੈਠੀ ਹੈ, ਅਦਾਲਤਾਂ ਦੇ ਵਿੱਚ ਲੈ ਕੇ ਜਾਵਾਂਗੇ। ਤੇ ਮੈਂ ਹੁਣ ਵੀ ਅਫਸਰਸ਼ਾਹੀ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਝੂਠੇ ਪਰਚੇ ਨੇ, ਇਹ ਸਭ ਦੇ ਨਿਤਾਰੇ ਹੋ ਰਹੇ ਨੇ। ਕੱਲ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਿਹੜੇ IT wing ਦੇ ਪ੍ਰਧਾਨ ਨਛੱਤਰ ਗਿੱਲ ਸੀ, ਉਹਨਾਂ ਦੀ ਗ੍ਰਿਫਤਾਰੀ ਨੂੰ ਵੀ ਤਾਂ ਗੈਰ ਕਾਨੂੰਨੀ ਦੱਸਿਆ। ਤਾਂ ਇਸ ਤੋਂ ਬਾਅਦ ਮੈਨੂੰ ਲੱਗਦਾ ਕਿ ਹੁਣ ਕੁਝ ਰਹਿ ਨਹੀਂ ਜਾਂਦਾ। ਅਫਸਰ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿਣ ਤੇ ਹੋਰ ਜਿਹੜੇ ਝੂਠੇ ਪਰਚੇ ਸਰਕਾਰ ਕਹਿ ਰਹੀ ਹੈ, ਜਿਹੜਾ ਮਨੀਸ਼ ਸਿਸੋਦੀਆ ਸਾਮ ਦਾਮ ਦੰਡ ਭੇਦ ਲਾਉਣਾ ਚਾਹੁੰਦੇ ਨੇ, ਇਹਨਾਂ ਤੋਂ ਅਫਸਰ ਵੀ ਹੁਣ ਗੁਰੇਜ਼ ਕਰਨ।
ਦੇਸ਼ ਵਿਦੇਸ਼ ਦੀਆਂ ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਜੁੜੇ ਰਹੋ D five channel Punjabi ਦੇ ਨਾਲ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।